ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਜੀ, ਰਫੱਡ ਕਰਤਾ ਜੀ ਅੱਜ ਪਹਿਲੇ ਦਿਨ, ਕੱਦੂ ਮਾਰਤਾ। ਕਈਆਂ ਏਰੀਆ 'ਚ ਚਿੱਕੜ ਵੀ ਕਹਿੰਦੇ ਆ, ਮਾਝੇ 'ਚ ਜਿਵੇਂ ਕਹਿੰਦੇ ਆ ਚਿੱਕੜ ਮਾਰਿਆ। ਤੇ ਸ਼ੁਰੂ ਕਰਾਂਗੇ ਬਸ। ਆਪਣੀ ਲੇਬਰ ਆ ਗਈ ਆ, ਕੁਛ ਮੇਰੇ ਹਿਸਾਬ ਆਉਣ ਵਾਲੇ ਆ। 1401 ਵੈਰਾਈਟੀ ਲਾਵਾਂਗੇ ਆਪਾਂ। ਤੇ ਮੇਰੇ ਕਮਰ ਨੂੰ ਪ੍ਰੋਬਲਮ ਹੋ ਗਈ ਸੀ, ਕਾਫੀ ਦਿਨ ਹੋ ਗਿਆ, ਤੇ ਗੋਰੇ ਨੇ ਆਪਣੇ ਮਾਰਿਆ, ਡਰਾਈਵਰ ਸਾਹਿਬ ਨੇ ਰਫੱਡ। ਤੇ ਮੈਂ ਬਾਹਰ ਨਿਕਲਿਆ, ਮੈਂ ਚੱਲ ਦੇਖਦੇ ਆ, ਮੈਂ ਚੱਲ ਨਾਲੇ ਵੀਡੀਓ ਬਣਾਉਣੇ ਆ, ਨਾਲੇ ਫਿਰ ਚੇਤਾ ਰਹਿ ਜਾਂਦਾ ਵੀ ਫਲਾਣੀ ਤਰੀਕ ਨੂੰ ਆਹ ਵੇਖੋ ਵੀ ਕੰਮ ਸ਼ੁਰੂ ਕੀਤਾ ਸੀ। ਤੇ sonalika ਮਗਰ ਪਾਇਆ ਜੀ ਆਪਣਾ ਰੂਟਾਵੀਟਰ। ਤੇ ਪਹਿਲਾਂ ਵੀ ਆ ਦੋ ਕੁ ਵਾਰੀ ਭਰਿਆ ਸੀ ਵਾਹਣ, ਤੇ ਅੱਜ ਫਿਰ ਮੈਂ ਨਾ ਵਾਰੀ ਸੀ, ਨਹਿਰ 'ਚ ਪਾਣੀ ਆ ਗਿਆ ਸੀ, ਨਹਿਰ ਟੁੱਟ ਗਈ ਸੀ ਆਪਣੇ ਖੇਤ ਦੁਬਾਰਾ ਫਿਰ, ਤੇ ਉਹ ਮੈਂ ਨਾ ਪਾਣੀ ਆ ਗਿਆ ਨਹਿਰ 'ਚ। ਤੇ ਨਾਲੇ ਵਿਖਾਉਣੇ ਆ ਜੀ ਗੰਨਾ ਕਿਵੇਂ ਦਾ ਖੜਾ ਆਪਣਾ, ਨਾਲੇ ਆ ਵੀ ਹੁਣ ਬਸ ਝੋਨਾ ਸ਼ੁਰੂ ਹੁਣ ਹੌਲੀ ਹੌਲੀ ਮਹਾਰਾਜ ਦੀ ਕਿਰਪਾ ਨਾਲ ਚਾਲ ਬਣ ਜੂਗੀ, ਰੋਜ਼ ਦਾ ਲੱਗੀ ਜਾਊਗਾ ਥੋੜਾ ਥੋੜਾ। ਤੇ ਵਿਖਾਉਣੇ ਆ ਤੁਹਾਨੂੰ ਅੱਗੇ। ਆਹ ਵੇਖ ਲਓ ਜੀ, ਆਪਾਂ ਪਲਾਟ ਇੱਕ ਕਰਤਾ ਸੀ ਅੱਜ ਮੇਨ। ਹੁਣ ਆਪਾਂ ਮੰਨ ਲਓ ਇੱਧਰੋਂ ਤਬਾਦਲਾ ਕਰਕੇ ਇੱਥੇ ਇਕੱਠੀ ਕਰ ਲਈ ਜੀ ਸਾਰੀ। ਤੇ ਆਹ ਆਪਣਾ ਕਮਾਦ ਖੜਾ 4 ਕਿੱਲੇ ਜਿਹੜਾ ਆਪਾਂ ਲਾਇਆ ਸੀ, ਹਾਈਟ ਚੰਗੀ ਕਰ ਗਿਆ ਵਾਹਵਾ, ਵਧੀਆ ਖੜਾ। ਆਹ ਸਾਹਮਣੇ sonalika, ਉਹ ਗੋਰੇ ਹੋਰੀ ਖੜੇ ਆ। ਤੇ ਚੱਲਦੇ ਆ ਉੱਥੇ, ਵੇਖਦੇ ਆ ਤੇ ਪਾਣੀ ਮੇਰੇ ਹਿਸਾਬ ਕਮਾਦ ਨੂੰ ਛੱਡੀ ਬੈਠੇ ਆ। ਬਹੁਤ ਸੋਹਣਾ ਖੜਾ ਕਮਾਦ, ਪਹਿਲੀ ਵਾਰੀ ਲਾਇਆ ਆਪਾਂ। ਤੇ ਜਿਹੜੇ ਵੀਰ ਨਵੇਂ ਨੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਵੀਡੀਓ ਵੈਸੇ ਆਪਾਂ ਲੇਟ ਹੀ ਲੈ ਕੇ ਆਉਣੇ ਹੁੰਦੇ ਆ, ਪਰ ਲੈ ਜ਼ਰੂਰ ਆਉਣੇ ਹੁੰਦੇ ਆ। ਸਿਹਤ ਨਹੀਂ ਸੀ ਠੀਕ ਤੇ ਵਿੱਚੋਂ ਮਹਾਰਾਜ ਦੇ ਦਰਸ਼ਨ ਮੇਲੇ ਕਰਨ ਗਏ ਰਹੇ ਉੱਧਰ ਹੇਮਕੁੰਟ ਸਾਹਿਬ। ਯਾਤਰਾ ਬਹੁਤ ਸੋਹਣੀ ਰਹੀ, ਵੀਡੀਓ ਤੁਸੀਂ ਵੇਖੀ ਹੋਣੀ ਸਾਰੀ ਆਪਾਂ ਪਾਈ ਸੀ। ਤੇ ਉੱਦਣ ਗਰੀਸ ਗਰੂਸ ਕਰਤਾ ਸੀ ਸਾਰਾ ਗੋਰੇ ਨੇ ਟਰੈਕਟਰ ਨੂੰ, ਫਿਰ ਰੂਟਾਵੀਟਰ ਦੇ ਕਰਾਸ ਕਰੂਸ ਵੀ ਮਾਰਤੇ ਸੀ। ਤਵੀ ਇੱਕ ਸਾਈਡ ਵਾਲੀ ਪਤਾ ਨਹੀਂ ਲਾਈ ਕਿ ਨਹੀਂ ਲਾਈ, ਇੱਕ ਸਾਈਡ ਵਾਲੀ ਲਾਈ ਸੀ, ਇੱਕ ਸਾਈਡ ਵਾਲੀ ਥੋੜ੍ਹੀ ਜਾਮ ਜਿਹੀ ਹੋ ਗਈ ਸੀ, ਖੋਲ੍ਹਦਾ ਤਾਂ ਪਿਆ ਸੀ, ਪਤਾ ਨਹੀਂ ਕੀ ਬਣਿਆ ਫਿਰ ਉਹਦੇ। ਪਾਣੀ ਇੱਧਰ ਛੱਡੀ ਬੈਠੇ ਚਾਰਾਂ ਕਿੱਲਿਆਂ ਨੂੰ, ਮੇਰੇ ਹਿਸਾਬ ਇਹ ਵੀ ਕਰਨਾ ਚਿੱਕੜ ਰਫੱਡ ਕਰਨਾ। ਕਮਾਦ ਨੂੰ ਨਹੀਂ ਛੱਡਿਆ, ਚਾਰਾਂ ਕਿੱਲਿਆਂ ਨੂੰ ਛੱਡੀ ਬੈਠੇ। ਮਿਲਦੇ ਆ ਉੱਥੇ। ਆਵੇ ਸੁੱਚ ਨਹੀਂ ਕੱਢਦੇ ਪਤੰਦਰ, ਉਵੇਂ ਉਵੇਂ ਲਾਈਟ ਜਗੀ ਜਾਂਦੀ ਮਗਰਲੀ ਟਰੈਕਟਰ ਦੀ। ਬੜੀ ਵਾਰੀ ਇਹਨਾਂ ਨੂੰ ਕਿਹਾ ਸੁੱਚ ਕੱਢ ਦਿਆ ਕਰੋ, ਪਰ ਚੇਤਾ ਭੁੱਲ ਜਾਂਦਾ ਇਹਨਾਂ ਨੂੰ। ਸੁੱਚ ਕੱਢਦੇ ਆਪਾਂ।
ਉਹ ਖੜੇ ਹੋਏ ਜਵਾਨ। ਆਹ ਵੱਡੇ ਰੂਟਾਵੀਟਰ ਦਾ ਫਾਇਦਾ, ਨਿਬੇੜਾ ਬਹੁਤ ਹੁੰਦਾ ਇਹਦੇ ਨਾਲ, ਜਗ੍ਹਾ ਬਹੁਤ ਕੱਢਦਾ। ਬਾਕੀ sonalika ਵੀ ਬਹੁਤ ਵਧੀਆ ਟਰੈਕਟਰ ਆਪਣਾ। ਤੇ ਲਾਈਟਾਂ ਦੇ ਬੜੇ ਫੈਨ ਨੇ। ਭੁੱਲਰ ਸਾਹਿਬ ਨੇ ਕਿਹਾ ਵੀ ਲਾਈਟਾਂ ਜਗਾ ਲਿਆ ਕਰੋ, ਨਜ਼ਰ ਨਹੀਂ ਲੱਗਦੀ। ਲਾਈਟਾਂ ਛੱਡ ਕੇ ਹੀ ਕੰਮ ਕਰਦੇ ਸਾਰਾ। ਆਹ 4 ਕਿੱਲਿਆਂ ਦੇ ਇੱਕ ਪਲਾਟ ਆਪਣਾ, ਕੋਈ ਕਿਆਰਾ ਨਹੀਂ ਇਹਦੇ ਵਿੱਚ। ਇੱਧਰ 4.5 ਕਿੱਲਿਆਂ ਦਾ ਇੱਕ ਪਲਾਟ ਆ, ਕੋਈ ਕਿਆਰਾ ਨਹੀਂ। ਆਹ ਹੁਣ ਬਰਾਬਰ ਕਰਤੇ ਆਪਾਂ 7.5 ਕਿੱਲੇ, 7 ਕਿੱਲੇ ਥਾਂ। ਅੱਗੇ ਉਹ 2.5 ਕਿੱਲੇ ਨੀਵੇਂ ਹੁੰਦੇ ਸੀ, ਉਹ ਹੁਣ ਇੱਕ ਲੈਵਲ ਕਰਤਾ। ਸੋਲਰ ਐਤਕੀ ਬਹੁਤ ਲੱਗ ਰਿਹਾ ਵੈਸੇ। ਤੇ ਕਿੱਥੇ ਕਿੱਥੇ ਸ਼ੁਰੂ ਕਰਤਾ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਵੀਰ ਨਵੇਂ ਨੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਆਹ ਆਪਾਂ ਖਾਲਾ ਨਵਾਂ ਬਣਾਇਆ ਸੀ। ਮਿਲਦੇ ਹਾਂ ਅੱਗੇ। ਔਰ ਰਾਜ ਕੁਮਾਰ ਵਾਹ ਰਿਹਾ ਸੀ ਪੈਲੀ, ਤੇ ਹੁਣ ਵਾਹੁਣਾ ਜੀ ਮੈਂ, ਤੇ ਇਹਨੂੰ ਘਲਾਉਣੇ ਆ ਕਿਰਾਏ ਤੇ, ਤੇ 15 ਕਲਟੀਵੇਟਰ ਆਪਣੇ। ਟਰੈਕਟਰ ਦੀ ਆਵਾਜ਼ ਹੈ ਨਹੀਂ ਜਮਾਂ ਹੀ, ਬਹੁਤ ਸਾਇਲੈਂਟ ਆ ਟਰੈਕਟਰ ਵੈਸੇ ਹੀ। ਅੰਦਰ ਤਾਂ ਬਹੁਤ ਥੋੜ੍ਹੀ ਹੋਣੀ ਕੈਬਨ ਦੇ, ਬਾਹਰ ਵੀ ਬਾਕੀ ਬਹੁਤ ਘੱਟ ਆਵਾਜ਼ ਆ। ਵਿੜਿੰਗਦਾ ਯਾਨੀ ਕਿ ਉਵੇਂ ਦੂਜੇ ਟਰੈਕਟਰਾਂ ਤਰ੍ਹਾਂ।